ਮਿੱਤਰੋ, ਥੋੜੀ ਜਿਹੀ ਮੇਰੀ ਪੰਜਾਬੀ ਵਿਗੜ ਗਈ ਨਾ, ਪੁਆਧੀ ਵਾਲੀ ਸਾਈਡ ਜ਼ਿਆਦਾ ਹੋ ਗਈ, ਇਸ ਕਰਕੇ ਸੇਮ ਟੂ ਸੇਮ। ਉਹ ਮੋਨੂ ਸੋ ਰਿਹਾ ਓਏ।
ਠੀਕ ਆ, ਕੋਈ ਹਾਂ, ਪਹੁੰਚ ਰਹੇ ਹਾਂ। ਆ ਚੱਲੀਏ।
ਇਹ ਆਪਣੇ ਸੱਤੂ ਬਾਈ ਜੀ ਖੜੇ ਨੇ ਅੱਡੇ ਤੇ। ਤੇ ਹੈਲੋ ਜੀ ਦੋਸਤੋ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਦੀ ਆਪਾਂ ਸ਼ੁਰੂਆਤ ਕਰ ਰਹੇ ਹਾਂ ਬੱਸ ਅੱਡੇ ਤੋਂ। ਤੇ ਦੇਖੋ, ਬਾਕੀ ਕੱਲ ਦਾ ਵਲੌਗ ਵੀ ਆਪਣਾ ਅੱਧਾ ਰਹਿ ਗਿਆ ਸੀ, ਰਾਤੀ ਘੁੰਮ ਰਹੇ ਸੀ ਆਪਾਂ ਚੰਡੀਗੜ੍ਹ ਤੇ ਹੁਣ ਆਪਾਂ ਆਏ ਹਾਂ ਪਟਿਆਲੇ।
ਆਇਆ ਪੁਰਾਣੇ ਬੱਸ ਸਟੈਂਡ ਕੰਨੀ ਨੂੰ ਚੱਲਾਂਗੇ।
ਤੇ ਆਓ ਹੁਣ ਚੱਲਦੇ ਹਾਂ ਪੁਰਾਣੇ ਬੱਸ ਅੱਡੇ। ਓਕੇ ਬਾਈ ਜੀ, ਮਿਲਦੇ ਹਾਂ ਜੀ ਫਿਰ। ਆਇਆ ਪੁਰਾਣੇ ਬੱਸ ਸਟੈਂਡ। ਤੇ ਲਓ ਜੀ ਮਿੱਤਰੋ, ਹੁਣ ਆਪਾਂ ਬੈਠ ਚੁੱਕੇ ਹਾਂ ਆਟੋ 'ਚ ਤੇ ਹੁਣ ਆਪਾਂ ਚੱਲਦੇ ਹਾਂ ਪੁਰਾਣੇ ਬੱਸ ਅੱਡੇ। ਤੇ ਬਾਕੀ ਆਪਣੇ ਨਾਲ ਮੋਨੂ ਬਾਈ ਜੀ। ਬਾਕੀ ਕੱਲ੍ਹ ਵਾਲਾ ਵਲੌਗ ਆਪਣਾ ਅੱਧੀ ਰਾਤ ਨੂੰ ਰਹਿ ਗਿਆ ਸੀ ਕਿਉਂਕਿ ਆਪਾਂ ਲੇਟ, ਬਹੁਤ ਜ਼ਿਆਦਾ ਹਨੇਰਾ ਹੋ ਗਿਆ ਸੀ। ਹੁਣ ਆਪਾਂ ਜਾ ਰਹੇ ਹਾਂ ਪੁਰਾਣੇ ਬੱਸ ਅੱਡੇ ਤੇ ਉੱਥੇ ਆਪਣੇ ਨਾਲ ਦੇ ਜਿਹੜੇ ਕਾਲਜ 'ਚ ਮੋਨੂ ਤੋਂ ਬਗੈਰ ਜੇ ਵੀ ਹੋ ਰਹੇ ਨੇ, ਬਾਕੀ ਉਹ ਸਾਰੇ ਉੱਥੇ ਪਹੁੰਚੇ ਹੋਏ ਨੇ। ਤੇ ਬਾਕੀ ਤੁਹਾਨੂੰ ਪਹੁੰਚ ਕੇ ਹੀ ਮਿਲਦੇ ਆ ਫਿਰ ਉੱਥੇ। ਲਓ ਜੀ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਪੁਰਾਣੇ ਬੱਸ ਅੱਡੇ। ਤੇ ਪਹਿਲਾਂ ਦੇਖ ਲਓ ਇੱਥੇ ਕਿੰਨੀ ਰੌਣਕ ਹੁੰਦੀ ਸੀ, ਹੁਣ ਤੇ ਸਾਰੀ ਚਹਿਲ ਪਹਿਲ ਖਤਮ ਹੋ ਗਈ ਹੈ।
ਆ ਜਾ ਰਹੇ ਆ ਤੁਰੇ ਬਾਈ, ਤੁਹਾਨੂੰ ਦਿਖਾਉਂਦੇ ਆ ਬੜੇ ਹੋਏ ਸੂਰ ਮੁਰਗੇ।
ਹਾਂਜੀ, ਬੜੇ ਹੋਏ ਸੂਰ ਮੁਰਗੇ, ਇਹ ਦੇਖੋ ਚਿੜੀਆਂ
ਹਾਂ, ਖਰਗੋਸ਼ ਵੀ ਆ।
ਕਿੱਥਾ। ਉਹ ਹਾਂ ਓਏ ਖਰਗੋਸ਼,
ਹਾਂ, ਖਰਗੋਸ਼ੀ ਵੀ ਆ।
ਕਬੂਤਰ ਵੀ ਆ। ਵਾਹ,
ਕੁੱਤੇ ਵੀ ਰੱਖ ਰੱਖੇ ਸੀਗੇ, ਦੇਖੇ ਸੀ ਉਧਰ।
ਹਾਂ ਉਹ ਯਾਰ ਕਿਆ ਆ ਗਿਆ ਫੋਨ।
ਮੈਂ ਯਾਰ ਬਲਜੀਤ ਆਏ ਸੀ। ਹਾਂ, ਦੇਖਦੇ ਗੋਸ਼ਟ ਦਿਖਾ, ਗੋਸ਼ਟ।
ਬਸ ਬਸ, ਇੰਨੀ ਗੰਦੀ ਚੀਜ਼ਾਂ ਨਹੀਂ ਦਿਖਾਣੀ।
ਮੈਂ ਨਾ ਚੱਲੀ ਉਹ ਹੋਇਆ ਪੱਗ ਪੱਗ।
ਇਹ ਕੀ ਆ, ਕੋਟਰੀਆਂ, ਕੁੱਤੇ ਓਏ। ਇਹ ਲਓ ਜੀ, ਹੁਣ ਤੁਹਾਨੂੰ ਸਿੱਧਾ ਹੀ ਪਟਿਆਲੇ ਦੀ ਮਾਰਕੀਟ ਦੇ ਵਿੱਚ ਮਿਲਾਂਗੇ। ਵੈਸੇ ਤਾਂ ਇਹ ਵੀ ਮਾਰਕੀਟ ਆ, ਪਰ ਅੱਗੇ ਥੋੜ੍ਹਾ ਜਿਹਾ ਅੱਗੇ। ਤੇ ਲਓ ਜੀ ਮਿੱਤਰੋ, ਇੱਥੇ ਲੱਗੀ ਹੋਈ ਹੈ ਭੀੜ ਤੇ ਆਪਣੇ ਮੋਨੂ ਬਾਈ ਜੀ ਕਰ ਰਹੇ ਨੇ ਸੇਵਾ ਤੇ ਬਾਈ ਦਾ ਫੋਨ ਰਹਿ ਗਿਆ ਕਿਸੇ ਗੱਡੀ 'ਚ। ਤੇ ਬਾਕੀ ਹੁਣ ਆਪਾਂ ਖੜੇ ਸੀ ਕਚਹਿਰੀਆਂ ਸਾਹਮਣੇ ਤੇ ਆਪਣੇ ਫਰੈਂਡਸ ਬਾਈ ਹਜੇ ਕਿਆ ਹੋ ਗਿਆ।
ਜਾ ਰਹੀ ਹੈ ਰਿੰਗ, ਚੱਕ ਨਹੀਂ ਰਿਹਾ ਕੋਈ।
ਇੱਕ ਵਾਰ ਹੋਰ ਕਰਦੇ, ਫਿਰ ਮੈਂ ਤਾਂ ਘਰੇ ਨਿਕਲ ਜਾਗਾ। 90 ਵਾਲੇ ਤਾਂ ਕਰਦੇ।
90 ਵਾਲੇ ਦਾ।
ਹਾਂ, ਮੈਂ ਘਰੇ ਵਗ ਜਾਵਾਂਗਾ। ਠੀਕ ਯਾਰ,
ਹਾਂ,
ਅਭੀ ਚਲੋ ਭਾਈ ਫਿਰ।
ਉਹ ਤੇ ਉਹ ਸਿੰਪਲ ਹੈ ਨਾ, ਮੇਰਾ ਛੋਟਾ ਫੋਨ ਆ, ਉਹਤੇ ਮੈਂ ਕੋਬਰਾ ਚ ਕੋਈ ਕੁਛ ਤੁਸੀਂ ਵੀ ਗਏ ਤਾਂ ਉਹਨੇ ਆਉਂਗਾ ਕੰਮ
ਤੇ ਲੋ ਜੀ ਮਿੱਤਰੋ, ਇਹ ਆਪਣੇ ਬਾਈ ਜੀ ਹੁਣ ਜਿਹੜੇ ਤੁਹਾਨੂੰ ਵੀਡੀਓ 'ਚ ਦਿਖਾਏ, ਇਹਨਾਂ ਦਾ ਫੋਨ ਰਹਿ ਗਿਆ ਸੀਗਾ ਗੱਡੀ 'ਚ, ਤੇ ਆਪਾਂ ਨੇ ਇਹਨਾਂ ਨੇ ਕਿਹਾ ਵੀ ਸਾਨੂੰ ਫੋਨ ਚਾਹੀਦਾ ਗੱਲ ਕਰਨ ਦੇ ਲਈ, ਤੇ ਆਪਾਂ ਨੇ ਦਿੱਤਾ ਫੋਨ। ਤੇ ਵੈਸੇ ਤਾਂ ਬਾਈ ਡਰ ਲੱਗਦਾ ਕਿਸੇ ਨੂੰ ਵੀ ਫੋਨ ਦਿੰਦੇ ਹੋਏ ਹਨਾ, ਤੇ ਫਿਰ ਵੀ ਚਲੋ ਗੱਲ ਕਰਾਤੀ ਬਾਈ ਨੇ, ਹੈਂਡ ਫਰੀ ਤੇ ਲਾ ਕੇ ਜੀ ਆਪਾਂ ਨੇ ਸੁਣਿਆ। ਤੇ ਬਾਕੀ ਚਲੋ, ਬਾਕੀ ਹੁਣ ਤੇ ਸਿੱਧਾ ਆਪਾਂ ਪਹੁੰਚ ਗਏ ਹਾਂ ਫਾਟਕਾਂ ਤੇ, ਤੇ ਬਾਕੀ ਜਾਣਦੇ ਆ ਮੈਕਸ ਮਾਲ।
ਆਲੂ ਬੁਖਾਰੇ ਖੜੇ ਆ ਅੰਦਰ ਉਹ ਡੰਗਰ।
ਤੇ ਲਓ ਜੀ ਆਜੋ ਚੱਲਦੇ ਆ ਅੰਦਰ, ਮਿਲਦੇ ਆ ਫਿਰ ਤੁਹਾਨੂੰ। ਇਹ ਰੇਲ ਗੱਡੀ ਇੱਥੇ ਵੀ ਆ ਚੁੱਕੀ ਆ।
ਕਾਪੀ।
ਹਾਂ, ਕਾਫੀ ਕੁਝ ਚੇਂਜ ਕਰ ਛੱਡਿਆ ਇਹਨਾਂ ਨੇ, ਲੜੀਆਂ ਲੁੜੀਆਂ ਟੰਗ ਛੱਡੀਆਂ। ਤੇ ਬਾਕੀ ਆਪਣੇ ਵਾਲੇ ਬੰਦੇ ਸਾਨੂੰ ਦਿਖ ਨਹੀਂ ਰਹੇ ਕਿੱਥੇ ਨੇ।
ਜਾਂ ਤਾਂ ਬਾਥਰੂਮ ਜਾ ਰਹੇ ਆ ਜਾਂ ਥੱਲੇ ਉੱਥੇ ਵੜ ਰਹੇ ਆ।
ਹਾਂ, ਇਹ ਦੇਖੋ ਕੋਟ ਕੋਟ ਤਾਂ ਪਹਿਲਾਂ ਵੀ ਆਏ ਵੇ ਤੇ। ਆ ਜਾਓ ਤੋਲਦੇ ਆ ਫਿਰ ਉਹਨਾਂ ਨੂੰ। ਹੂੰ ਹੂੰ
ਫੋਨ ਨਹੀਂ ਕਰਦੇ, ਉਹਨੂੰ ਲੱਭਾਂਗੇ।
ਤੇ ਲਓ ਜੀ ਮਿੱਤਰੋ, ਆਪਾਂ ਆ ਚੁੱਕੇ ਹਾਂ ਤੇ ਮੋਲ ਮੇ, ਤੇ ਆਪਾਂ ਹੁਣ ਘੁੰਮ ਰਹੇ ਹਾਂ ਮੈਕਸ ਮਾਲ।
ਹਾਂ, ਮਾਲ ਮੇ।
ਤੇ ਬਾਕੀ ਯਾਰ ਇੱਥੇ ਆਪਣੇ ਨਾਲ ਦੇ ਆਏ ਹੋਏ ਸੀਗੇ, ਬਾਕੀ ਜੀ ਤਾਂ ਨਹੀਂ ਕਰਦਾ ਹੁਣ ਇੱਥੇ ਆਉਣ ਦਾ। ਮੈਂ ਇਹਨਾਂ ਨੂੰ ਕਿਹਾ ਕਿ PVR ਚੱਲਦੇ ਆ, ਪਰ ਬਾਈਆਂ ਨੇ ਆਪਣੇ ਤੁਹਾਨੂੰ ਪਤਾ ਹੀ ਆ ਬਹੁਤ ਖਾਸ ਬੰਦੇ ਨੇ, ਨਹੀਂ ਉਹ ਨਹੀਂ ਹੈਗੇ।
ਉਹ ਘੁੰਮ ਰਹੇ ਹੋਣਗੇ ਸ਼ਾਇਦ, ਪਰ ਹੈ ਹੋਣੇ ਉੱਥੇ ਹੀ ਫਿਰ ਉਹ। ਉੱਥੇ ਚੱਲਦੇ।
ਤੇ ਬਾਕੀ
ਉਹ
ਦੇਖੋ ਦੇਖੋ ਦੇਖੋ, ਚੋਰੀ ਚੋਰੀ ਆ ਰਹੇ ਨੇ।
ਉੱਥੇ ਜਾਂਦੇ ਉਹ ਆ ਗਏ।
ਇਹ ਦੇਖੇ ਪੌੜੀਆਂ ਤੇ ਉਹ ਰਹੇ, ਉਹ ਰਹੇ, ਉਹ ਆ ਗਏ, ਉਹ ਆ ਗਏ, ਇੱਧਰ ਨੂੰ ਆ ਰਹੇ, ਇੱਧਰ ਨੂੰ।
ਇੱਧਰ ਨੂੰ ਹੀ ਆ ਰਹੇ ਹੋ। ਸੂਰੀ ਖੜ ਜਾ, ਉਰੀ ਖੜ ਜਾ।
ਚੋਰੀ ਚੋਰੀ ਛੁਪਕੇ ਛੁਪਕੇ।
ਆ ਰਹੇ ਨੇ, ਇੱਧਰ ਨੂੰ ਹੀ ਆ ਰਹੇ ਨੇ। ਹਾਂ, ਸੂਰੀ ਖੜ ਜਾ, ਇਸ ਤਰ੍ਹਾਂ ਖੜ ਜਾ।
ਕਿੱਥੇ ਆ ਰਹੇ ਆ?
ਉੱਧਰ ਆ, ਇਸ ਤਰ੍ਹਾਂ ਫੋਨ ਤੇ ਨਾ ਕਰੀ ਜਾ।
ਕਿੱਥੋਂ ਮੈਨੂੰ ਦਿਖ ਨਹੀਂ ਨਾ ਰਹੇ।
ਇੱਧਰ ਹੀ ਆ, ਬਸ ਇੱਧਰ ਹੀ ਖੜਾ, ਇੱਧਰ ਨੂੰ ਮੂੰਹ।
ਤੇ ਲੋ ਗਾਇਸ, ਚੋਰੀ ਚੋਰੀ ਖੜ ਕੇ ਤੁਸੀਂ ਨਾ ਮੈਕਸ ਮਾਲ ਦੇ ਅੱਗੇ ਦੇਖੋ ਮਾਹੌਲ। ਉਹ ਯਾਰ ਕਿਆ ਚਹਿਲ ਪਹਿਲ ਲੱਗੀ ਹੋਈ ਹੈ। ਇਹ ਗਏ ਚੋਰ। ਉਹ ਦੇਖੋ ਉੱਪਰ ਸੈਲਫੀਆਂ ਪੱਪੀਆਂ ਰਹੀਆਂ ਜਾ ਰਹੀਆਂ ਬਾਈ। ਉਹ ਕਿਆ ਮਾਈ ਗੋਡ, ਕਿਆ ਬੋਲੋਗੇ, ਇਹ ਕਹਾਂ ਸੇ ਆਈ ਸ਼ਬਦਾਵਲੀ।
ਉਹ ਕਿੱਧਰ ਗਿਆ?
ਉਹ ਗਏ, ਉਹ ਗਏ, ਦੇਖ ਉੱਧਰ
ਦੇਖ ਨਾ ਲੈ, ਹੋਰ ਕਿਤੇ ਧਿਆਨ ਨਹੀਂ ਹੁੰਦਾ ਇਹਨਾਂ ਦਾ।
ਗਏ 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 ਗਏ।
ਹੁਣ ਮੈਂ ਕਿਤੇ ਪੰਮੂ ਔਰ ਬਲਜੀਤ ਆ ਗਏ।
ਨੋ, ਚਲੋ ਥੋੜ੍ਹਾ ਜਿਹਾ ਸਰਪ੍ਰਾਈਜ਼ ਕਰੀਏ ਇਹਨਾਂ ਨੂੰ, ਫਿਰ ਦੇਖਦੇ ਆ।
ਦੇਖਿਆ ਪਤਾ ਨਹੀਂ, ਪਤਾ ਨਹੀਂ, ਦੇਖ ਤਾਂ ਲਿਆ ਸ਼ਾਇਦ ਇਹਨਾਂ ਨੇ।
ਆਓ ਦੇਖ ਲਈਏ, ਦੇਖ ਲਈਏ, ਜਾਣ ਕੇ ਕਰ ਰਹੇ ਆ।
ਹਾਂ ਹਾਂ, ਪਰ ਉਹ ਕਿੱਧਰ ਆ?
ਮਿੱਤਰੋ, ਥੋੜੀ ਜਿਹੀ ਮੇਰੀ ਪੰਜਾਬੀ ਵਿਗੜ ਗਈ ਨਾ, ਪੁਆਧੀ ਵਾਲੀ ਸਾਈਡ ਜ਼ਿਆਦਾ ਹੋ ਗਈ, ਇਸ ਕਰਕੇ ਹਨਾ। ਬਣੇ ਰਹੋ। ਕਿੱਥੇ ਆ? ਲਿਫਟ ਮਾ ਵੀ ਨਹੀਂ ਗਏ ਯਾਰ, ਵੜ ਗਏ ਲਿਫਟ 'ਚ ਵੜ ਗਏ।
ਇੱਧਰ ਨੂੰ ਆ ਜਾ,
ਆਹ ਦੇਖੋ, ਜੈਂਟਲਮੈਨ ਬਣੇ ਘੁੰਮ ਰਹੇ ਆ। ਇਹ ਲਿਫਟ 'ਚ ਵੜ ਗਏ।
ਇੱਧਰ ਨੂੰ ਆ ਜਾ।
ਆਹ ਦੇਖੋ, ਜੈਂਟਲਮੈਨ ਬਣੇ ਘੁੰਮ ਰਹੇ ਆ।
ਉਹ ਬਾਈ ਯਾਰ ਮਿਊਟ ਕਰ ਦੇ ਯਾਰ ਆਵਾਜ਼ ਯਾਰ ਮੇਰੀ, ਮਿਊਟ ਕਰਦੀ ਪੱਕਾ ਆਵਾਜ਼।
ਨੋ, ਬਿਲਕੁਲ ਵੀ ਨਹੀਂ। ਅਸੀਂ ਤਾਂ ਬਈ ਉਹ ਦੇਖੋ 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 ਨੀਚੇ, ਵਾਹ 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 ਬੇਟੇ ਵਾਹ,
ਅੱਛਾ ਦੇਖ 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 ਤਰੱਕੀ ਲੋਕ
ਹੋਰ ਜੇ ਨਹੀਂ ਬਚਦਾ।
ਦੇਖਦੇ ਨਹੀਂ ਬੰਦੇ ਕਹਿੰਦੇ ਤੇ।
ਦੋ ਸ਼ਿਫਟ ਲੈਣੇ ਆ। ਨਮਸਤੇ ਨਮਸਤੇ। ਮੈਂ ਸਮਝ ਗਿਆ ਕਿਆ ਦਿਖ ਰਿਹਾ ਥਾ, ਪਰ ਉਹ ਲਿਫਟ ਮਾ ਗਿਆ। ਇਹ ਪੰਮੂ ਬਾਈ ਜੀ ਕਿੱਥੇ ਗਏ ਨੇ?
ਅੱਛਾ
ਅੱਛਾ ਅੱਛਾ, ਧੁੱਪੇ ਆ ਜਾਓ, ਘੁੰਮਦੇ ਆ ਬਾਈ ਜੀ ਫਿਰ ਆਪਾਂ।
ਖੜਦਾ ਉਰੀ ਆ ਰਹੇ ਆ ਬਲਜੀਤ ਹੋਣੇ, ਉਰੀ ਆ ਰਹੇ ਆ, ਖੜਦਾ।
ਇਹ ਦੇਖੋ ਸਭ ਇੱਥੇ ਬਈ ਮੋਹ ਮਾਇਆ,
ਨਾ ਨਾ
ਮੋਹ ਮਾਇਆ ਕਰਕੇ ਆ ਰਹੇ ਆ ਬਾਈ ਸਾਰੇ, ਮੋਹ ਮਾਇਆ। ਚਲੋ ਜੀ, ਹਾਂ ਬਾਈ ਬਲਜੀਤ ਭਾਈ ਜਾਨ, ਕੀ ਹਾਲ ਚਾਲ?
ਕੀ ਗੱਲ ਡਾਲੀ?
ਵਧੀਆ ਜੀ ਵਧੀਆ।
ਪਹੁੰਚ ਗਏ ਆ।
ਬਾਈ ਤੂੰ ਰੋਂਦਾ ਕਾਹਤੇ ਘੁੰਮ ਰਿਹਾ?
ਵਧੀਆ। ਕੌਣ?
ਹਾਂ
ਬਾਈ ਯਾਰ
ਅੱਖ ਮਾ ਲੈਂਜ ਹਿੱਲ ਗਿਆ ਯਾਰ।
ਅੱਛਾ, ਕਿੱਥਾ?
ਰੋ ਨਹੀਂ ਰਿਹਾ, ਅੱਖ ਮਾਰੇ ਪਾਣੀ ਆ ਰਿਹਾ।
ਓਕੇ, ਹੋਰ ਕਿਹੋ ਜਿਹਾ ਲੱਗ ਰਿਹਾ ਹੈ?
ਲੱਤੇ ਤੋੜ ਦੀ ਉੱਥਾ ਰਿਕਸ਼ੇ
क्या लग रहा है?
ਰਿਕਸ਼ੇ ਵਾਲੇ ਨੇ ਲੱਤੇ ਤੋੜ ਦੀ ਯਾਰ।
क्यों?
ਸਾਲੇ ਨੇ ਇੱਕ ਲੱਖ ਤੋਂ ਮੋੜ ਦਿਆ, ਮੋਟਰਸਾਈਕਲ ਕੇ ਵਿੱਚ ਫਸਾ ਦਿਆ ਦਾ।
ਓ ਮਾਈ ਗੋਡ। ਦੇਖਿਆ ਗਾਇਜ਼, ਪੰਮੂ ਬਾਈ ਦੀ ਆਪਣੀ ਦੀ ਲੱਤ ਟੁੱਟਦੀ ਟੁੱਟਦੀ ਬਚੀ, ਰਿਕਸ਼ੇ ਵਾਲੇ ਨੇ ਤੋੜ ਦੀ, ਹਨਾ।
ਸਿੱਧਾ ਤੁਰ ਰਿਹਾ ਮੈਂ।
ਚਲੋ ਬਾਬਾ ਸੁੱਖ ਰੱਖੇ। ਇਹ ਕਿਆ ਹੈ?
ਮੈਂਟੋਰ ਦਿਮਾਗ ਕੀ ਬੱਤੀ ਜਲਾ ਦੇ ਅੱਗਾ ਨਾ ਗਾ ਭਾਈ।
ਓਕੇ, ਉਹ ਦੇਖੋ ਗਾਇਜ਼, ਆਜ ਅੱਗੇ ਨਾ ਦੱਸਿਓ ਕਿਸੇ ਨੂੰ। ਆਏ ਤਾਂ ਮਿੱਤਰੋ ਆਪਾਂ ਬਹੁਤ ਟਾਈਮ ਬਾਅਦ ਆ ਵੈਸੇ ਮੈਕਸ ਮਾਲ 'ਚ
ਪੰਮੂ ਕਰੀ ਇਤਰਾ, ਪੰਮੂ ਪੰਮੂ ਇਤਰਾ ਕਰ ਦੇਗਾ
ਹੈ। ਆਏ ਤਾਂ ਆਪਾਂ ਬਹੁਤ ਟਾਈਮ ਬਾਅਦ ਆ, ਪਰ ਫਿਰ ਵੀ ਇਹ ਦੇਖੋ ਬੰਦੇ, ਅੱਜ ਤੁਹਾਨੂੰ ਦਿਖਾਉਂਦੇ ਇਹਨਾਂ ਦੀ ਕਰਤੂਤਾਂ ਮੇਨ।
ਫਿਰ ਤੂੰ ਤਾਂ ਨਹੀਂ
ਨਾ ਨਾ, ਉਹ ਦੇਖੋ ਸਾਹਮਣੇ ਸੇਲ ਦੇ ਵਿੱਚ ਜਾ ਰਹੇ ਆ ਕੱਪੜੇ ਖਰੀਦਣ।
ਗਲੋਰੀ ਗਲੋਰੀ।
ਇਹਨਾਂ ਦੀ ਅੱਜ ਸਾਰੀਆਂ ਤੁਹਾਨੂੰ ਕੱਲੀ ਕੱਲੇ ਰਾਜ ਖੋਲ ਦੇਣੇ ਆਪਾਂ ਨੇ, ਠੀਕ ਹੈ ਨਾ? ਮਤਲਬ ਇੱਕ ਵੀ ਗੱਲ ਆਪਾਂ ਨੇ ਚੋਰੀ ਨਹੀਂ ਰੱਖਣੀ। ਆਜੋ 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 ਪੰਮੂ ਜੀ ਵੀ ਆਜੋ।
ਉਹ ਸ਼ਰਮ
ਇਹ ਵੀ ਮੈਨੂੰ ਲੱਗਦਾ ਸੇਲ ਚੋਂ ਲਈ ਹੋਈ ਲੱਗਦੀ ਹੈ। ਨਾ ਨਾ, ਕੰਪਨੀ ਦੀ ਹੈ ਬਾਈ, ਕੰਪਨੀ ਦੀ ਹੈ।
ਸੇਲ ਵਾਲੀ ਆ ਬਾਈ। ਟੈਗ ਲੱਗ ਰਿਹਾ ਵੀਰੇ, ਬਿੱਲ ਪਿਆ ਐਡੀ ਪਰਚੀ
ਅੱਛਾ,
ਹਾਂ ਹਾਂ, ਬਿੱਲ ਨੂੰ ਤਾਂ ਦੇਖੀ,
ਪਈ ਆ ਐਡੀ।
ਉਹ ਤਾਂ ਵੀਰੇ ਮੈਂ ਆਪ ਵੀ ਲਿਖ ਲਿਆ ਮੈंने।
ਬਿੱਲ ਕਿੰਨੇ ਦੀ ਆ, ਕਿੰਨੇ ਦੀ?
ਹਾਂ।
ਹੈਲੋ ਵੀਰੇ, ਹੈਲੋ ਵੀਰੇ, ਹੈਲੋ ਵੀਰੇ, मैंने सुना था मैं सेल में आया और
ਅੱਛਾ।
ਕਿਆ
हाँ।
50% ਆਫ ਲੱਗ ਰਿਹਾ।
ਕੁੜੀਆਂ ਵਾਲੇ ਕੱਪੜਿਆਂ ਤੇ ਲੈ ਲਾ ਫਿਰ।
ਘੱਗਰਾ ਉਹ ਲੈ ਕੇ ਆਊ ਪਲਾਜੋ,
ਤੇਰੀ ਜੀਐਫ ਵਾਸਤੇ ਲੈ ਲਿਆ।
ਹਾਂ
ਦੇਖ ਲੈ, ਮੈਂ ਤਾਂ ਦੇਖ ਲਾ, ਬੜੀ ਘੈਂਟ ਲੱਗਦਾ ਵੀ ਤੇ ਪਲਾਜ਼ੋ।
ਪਲਾਜੋ ਹਨਾ ਓਏ, ਆਜਾ ਪਲਾਜੋ ਦਵਾ ਕੇ ਲੈ ਕੇ ਆ। ਟੈਟ ਕੱਚੀ
ਪਾਗਾ ਤੋਂ ਨੱਚੀ, ਪਾਗਾ ਤੋਂ ਨੱਚੀ।
ਅਗਲੇ ਨੇ ਇੰਨੇ ਤੱਕ ਇਸਨੇ ਮਾਰਾ ਕਮੈਂਟ ਮੈਨੂੰ ਵੀ ਨਹੀਂ,
ਓ ਬਈ
ਸੁੱਖੀ, ਤੇਰੇ ਤੇ ਪਲਾਜ਼ੋ ਬੜਾ ਜੱਚਦਾ ਬਈ, ਪਾ ਕੇ ਦੇਖ ਯਾਰ ਇੱਕ ਵਾਰੀ। ਫਰਾਕ ਪਾ ਲੇਗਾ ਤੂੰ, ਅੱਗ ਹੀ ਲਾ ਦੇਗਾ।
ਪਰ ਸੁਰਖੀ ਨਹੀਂ ਜੱਚਦੀ ਯਾਰ। ਫਰੋਕ ਪਾਵਾਂਗਾ ਜੋ ਦੇਖੀ ਉਹਨੂੰ ਕਹਣਾ
ਹਾਂ
ਨਾ ਨਾ, ਤਿੰਨ ਚਾਰ ਗੱਭਰੂ ਹਾਲਾਤ ਕੀਤੇ ਨਾ ਫਾਇਦਾ ਕੀ ਪਲਾਜੋ ਪਾ ਕੇ ਨਿਕਲੀ ਦਾ।
ਹਾਂ, ਫਰਾਕ ਪਾ ਲਈ ਫਿਰ ਤਾਂ ਬਸ ਤਬਾਹ ਆ ਮਾਲ। ਮੈਂ ਕਹਿ ਰਿਹਾ ਤੂੰ ਹੀ ਆ, ਤੂੰ ਹੀ।
ਤੂੰ ਹੀ ਤੂੰ, ਤੂੰ ਹੀ ਤੂੰ।
ਮੈਕਸ ਮਾਲ ਮੇ ਤੂੰ ਹੀ ਤੂੰ। ਓ ਯਾਰ ਵਾਹ, ਇਹ ਦੇਖੋ ਕੈਮਰੇ ਤੋਂ ਡਰਦੇ ਹੋਏ ਬਾਈ ਜੀ। ਕਿਉਂ ਓਏ? ਹੈਲੋ, ਉਹ ਦੇਖੋ, ਉਹ ਹੈਲੋ ਹੈਲੋ ਹੈਲੋ, ਉਹ ਦੇਖੋ ਮੇਨ ਖੌਫ ਆ ਬੰਦੇ ਨੂੰ ਕੈਮਰੇ ਦਾ ਵੀ ਸਾਰੇ।
ਹਾਂਜੀ ਹਾਂ। ਖੌਫ ਨਹੀਂ, ਇਹਨਾਂ ਨੇ ਭੋਰਨੀਆਂ ਠਰਕੀਆਂ।
ਹਾਂ ਓਏ,
ਠਰਕੀ ਛੋਕਰੂ ਆਈ ਏ, ਠਰਕੀ
ਹਾਂ
ਉਹ ਠਰਕੀਆਂ ਹੁਣ ਭੋਰ
ਛੋਕਰੂ
ਹਾਂ ਹਾਂ, ਕੈਮਰੇ ਮੂਰੇ ਫਿਰ ਰਿਕਾਰਡ ਹੋ ਜਾਊਗਾ ਸਾਰਾ ਕੁਝ।
ਨਹੀਂ ਹੋ ਰਹੀਆਂ। ਇਹਨਾਂ ਦੇ ਘਰ ਦੇ ਦੇਖਦੇ ਨੇ।
ਹਾਂ, ਵਧੀਆ ਦੇਖਣਾ ਚਾਹੀਦਾ। ਸਮਝਾ ਲੈ ਥੋੜੀ। चुप, मैं हिंदी बोल, चुप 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 चुप।
ਹੋਰ ਪੰਮੋ,
ये पम्मू, तुम क्या कर रहे हो? चलो सीधे चलो, सीधे सीधे चलो, ऐसे नहीं करेगा चल।
ਇਹ ਦੇਖੋ, ਵਾਹ ਜੀ ਵਾਹ,
ਕੁਛ ਨਹੀਂ ਹੁੰਦਾ।
ਇਹ ਦੇਖੋ ਕੋਈ ਨਹੀਂ ਦੇਖਦੀ ਬੁੱਗੇ ਤੁਹਾਨੂੰ, ਰਹਿਣ ਦੇ ਰਹਿਣ
ਆ ਜਾ, ਬਹੁਤ ਮਹਿੰਗੇ ਸਟੈਂਡਰਡ ਆ।
ਗੁੱਚੀ।
ਦੇ। ਇਹ ਦੇਖੋ ਬਾਈ ਜੀ, ਫੋਟੋ ਸ਼ੂਟ ਚੱਲਣ ਡਿਆ ਇਹਨਾਂ ਦਾ। ਸਾਰੇ ਦੇਖੋ, ਮੋਏ ਮੋਏ
ਇੱਧਰ ਇੱਧਰ ਨੂੰ ਆ ਦੇਖ,
ਪੰਮੋ, ਮੋਏ ਮੋਏ ਕੱਦੂ,
ਇੱਧਰ ਨੂੰ ਦੇਖ ਲੈ ਯਾਰ। ਉਹ ਯਾਰ ਸਿੱਧੇ ਦੇਖੋ ਇੱਧਰ ਨੂੰ, ਵਧੀਆ ਨਹੀਂ ਆ ਰਹੀ, ਇਸ ਤਰ੍ਹਾਂ ਨਹੀਂ।
ਮੋਏ ਮੋਏ, ਵਾਹ ਜੀ ਵਾਹ, ਦੇਖੋ ਓ ਵਾਹ ਓਏ,
ਫੜਾ ਦੋ 2 ਮਿੰਟ, ਮੈਂ ਖਿੱਚੂੰ ਦੇਖ।
ਗਲਤੀ ਹੋ ਗਈ।
ਖੜੀ।
ਚੱਲ ਮੈਂ ਖੜਿਆ, ਮੈਂ
ਬਚ ਗਿਆ।
ਮੈਂ ਤਾਂ ਕਹਿ ਰਿਹਾ ਫੋਨ।
ਮੋਏ ਮੋਏ ਨਹੀਂ ਕਰਦੀ ਇਹਦਾ ਕੰਮ।
ਕੱਢ ਜਾ ਯਾਰ, ਗਿੰਬਲ ਕੱਢ ਲੈ।
ਵਾਲਾ ਖਾਣਾ ਕੱਢ
ਤੇ ਲੋ ਜੀ ਮਿੱਤਰੋ, ਹੁਣ ਆਪਾਂ ਚੱਲਣ ਲੱਗੇ ਆ ਮੈਕਸ ਮਾਲ ਤੋਂ। ਤੇ ਇਹ ਦੇਖੋ ਹਨੇਰੇ ਦੇ ਵਿੱਚ ਫੋਟੋਆਂ ਖਿੱਚ ਕੇ ਆ ਗਏ ਸੀ।
ਵਾਲਾ ਨਹੀਂ ਹੈਗਾ।
ਤੇ ਪਿੱਛੇ ਵਾਲਾ ਨਹੀਂ ਚੱਲ ਰਿਹਾ। ਇਹ ਦੇਖੋ ਕਾਰਸਤਾਨੀ ਕਰਨੀ ਹੈ ਟਰੋਲੀ ਨਾਲ, ਟਰੋਲੀ ਦੇ ਵਿੱਚ ਬੈਠ ਕੇ ਜਾਣਾ ਸੀ ਮੁੰਡਿਆਂ ਨੇ। ਤੇ ਲੋ ਜੀ, ਬਾਕੀ ਹੁਣ ਮਿਲਦੇ ਹਾਂ ਤੁਹਾਨੂੰ ਪਾਰਕਿੰਗ ਤੋਂ ਬਾਹਰ ਜਾ ਕੇ।
ਇਹ ਤਾਂ PVR ਚੱਲਦੇ ਬਾਬੇ।
ਉਹ ਫੇਰ ਕਰ ਵੀਡੀਓ ਬਣਾ ਰਿਹਾ।
ਤੇ ਲੋ ਜੀ ਮਿੱਤਰੋ, ਆਪਾਂ ਆ ਚੁੱਕੇ ਹਾਂ ਪਟਿਆਲੇ ਤੋਂ ਘਰ, ਤੇ ਘਰੇ ਆ ਕੇ ਬਈ ਆਪਾਂ ਨੂੰ ਪਈਆਂ ਗਾਲਾਂ, ਕਿਉਂਕਿ ਆਪਾਂ ਪਟਿਆਲੇ ਤੁਹਾਨੂੰ ਪਤਾ ਮੈਕਸ ਮੋਲ 'ਚ ਘੁੰਮਣ ਲੰਘ ਗਏ ਸੀ, ਤੇ ਜਿਸ ਕਰਕੇ ਮਤਲਬ ਲੇਟ ਆਇਆ ਮੈਂ। ਤੇ ਬਾਕੀ ਗਾਲਾਂ ਗੂਲਾਂ ਖਾ ਕੇ ਹੁਣ ਹੋ ਚੁੱਕੀ ਹੈ ਸ਼ਾਮ। ਤੇ ਬਾਕੀ ਬਈ ਇਹ ਦੇਖੋ, ਪੂਰਾ ਕੰਮ ਆਪਣਾ ਕੰਪਲੀਟ ਪਿੱਛੇ ਘਰ ਦਾ, ਬਸ ਥੋੜ੍ਹਾ ਜਿਹਾ ਇਲੈਕਟ੍ਰੀਸ਼ਨ ਵਾਲਿਆਂ ਦਾ ਕੰਮ ਰਹਿੰਦਾ, ਉਹ ਵੀ ਇੱਕ ਦੋ ਦਿਨ ਤੱਕ ਹੋ ਕੇ ਕੰਪਲੀਟ, ਮੈਂ ਫਿਰ ਓਕੇ। ਤੇ ਬਾਕੀ ਤੁਹਾਨੂੰ ਪਤਾ ਹੀ ਆਪਾਂ ਨੇ ਕੱਲ੍ਹ ਆਪਾਂ ਘੁੰਮੇ ਮੋਹਾਲੀ। ਤੇ ਬਾਕੀ ਬਾਈ ਜੀ, ਜੇਕਰ ਤੁਹਾਨੂੰ ਬਲੌਗ ਵਧੀਆ ਲੱਗੇ ਤੇ ਬਸ ਲਾਈਕ, ਕਮੈਂਟ, ਸ਼ੇਅਰ, ਤੇ ਬਾਕੀ ਇੱਦਾਂ ਹੀ ਵੀਡੀਓ ਨੂੰ ਪਿਆਰ ਦਿੰਦੇ ਰਹੋ। ਸੋ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ।